ਕਾਫੀ ਸਮੇਂ ਬਾਅਦ ਭਾਰਤ ਦੇ ਵਿੱਚ ਇਸ ਤਰ੍ਹਾਂ ਦਾ ਭਿਆਨਕ ਇੱਕ ਏਅਰ ਕ੍ਰੈਸ਼ ਹਾਦਸਾ ਵਾਪਰਿਆ, ਜਿਸ ਦੇ ਵਿੱਚ ਸੈਂਕੜੇ ਜਾਨਾਂ ਗਈਆਂ ਨੇ, 250 ਤੋਂ ਵੱਧ ਜਾਨਾਂ ਗਈਆਂ ਨੇ। 1996 ਦੇ ਵਿੱਚ ਜੇ ਜ਼ਿਕਰ ਆਪਾਂ ਕਰੀਏ ਤਾਂ 117 ਕੁ ਲੋਕਾਂ ਦੀ ਕਹਿੰਦੇ ਉਦੋਂ ਜਾਨ ਚਲੀ ਗਈ ਸੀ, ਉਸ ਤੋਂ ਵੀ ਵੱਡਾ ਹਾਦਸਾ ਹੋਇਆ।
ਇਹਦੇ ਵਿੱਚ ਕੁੱਲ ਕਹਿੰਦੇ 34 ਤਾਂ ਡਾਕਟਰ ਤੇ ਜਿਹੜੇ ਮੈਡੀਕਲ ਦੇ ਸਟੂਡੈਂਟ ਸੀਗੇ, ਉਹਨਾਂ ਦੀ ਜਾਨ ਗਈ ਹੈ। ਕੁੱਲ ਮਿਲਾ ਕੇ 274 75 ਦਾ ਅੰਕੜਾ ਦੱਸਿਆ ਜਾ ਰਿਹਾ ਵੱਖ-ਵੱਖ ਸੋਸ਼ਲ ਮੀਡੀਆ ਹਾਊਸਸ ਦੇ ਉੱਤੇ ਕਿ ਇੰਨੇ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ ਨੇ ਇਸ ਹਾਦਸੇ ਦੇ ਦੌਰਾਨ। DVR ਤੇ ਜਿਹੜਾ black box ਹੈ, ਉਹ ਮਿਲ ਗਿਆ ਹੈ।
ਜੀ।
black box ਕਹਿੰਦੇ ਜਿੱਥੇ ਇਹ ਜਹਾਜ਼ ਡਿੱਗਦਾ ਹੈ, ਉਸ ਹੋਸਟਲ ਦੀ ਛੱਤ ਤੋਂ ਮਿਲਿਆ ਹੈ। 1000 ਡਿਗਰੀ ਤੱਕ ਇਹ ਜਿਹੜਾ ਬਾਕਸ ਆ, ਉਹ ਬਚਿਆ ਰਹਿ ਗਿਆ। ਕਾਰਨ ਕਿਉਂ? ਕਿਉਂਕਿ ਟਾਈਟੇਨੀਅਮ ਦਾ ਬਣਿਆ ਹੋਇਆ ਸੀਗਾ। ਸੋ ਇਹ ਜਿਹੜਾ ਸਿਸਟਮ ਆ, ਇਹਦੇ ਉੱਤੇ ਹੁਣ ਸਾਰਿਆਂ ਦੀ ਨਿਰਭਰਤਾ ਬਣ ਗਈ ਹੈ ਕਿ ਕੀ ਹੋਇਆ, ਕਿਸ ਤਰ੍ਹਾਂ ਹੋਇਆ। ਲੋਕ ਇਸ ਜਹਾਜ਼ ਦੇ ਵਿੱਚ, ਏਅਰਲਾਈਨਸ ਦੇ ਵਿੱਚ ਬੈਠਣ ਤੋਂ ਡਰਨੇ ਸ਼ੁਰੂ ਹੋ ਗਏ ਨੇ।
ਸੰਧੂ ਸਾਹਿਬ, ਅਹਿਮਦਾਬਾਦ ਦੇ ਵਿੱਚ ਏਅਰ ਇੰਡੀਆ 171 ਕ੍ਰੈਸ਼ ਹੋਈ। ਕੁਝ ਹੀ ਪਲਾਂ ਦੇ ਵਿੱਚ ਜਹਾਜ਼ ਜਿਹੜਾ ਹੈ ਉਹ ਕ੍ਰੈਸ਼ ਹੋ ਗਿਆ। ਅੱਗ ਦੀਆਂ ਲਪਟਾਂ ਐਦਾਂ ਨਿਕਲੀਆਂ, ਕਹਿੰਦੇ ਇਦਾਂ ਲੱਗ ਰਿਹਾ ਸੀ ਕਿ ਕੋਈ ਅੱਗ ਦਾ ਗੋਲਾ ਬਣ ਚੁੱਕਿਆ ਉੱਥੇ। ਉਸ ਤੋਂ ਬਾਅਦ ਧੂੰਆਂ ਧੂੰਆਂ ਸਾਰਾ ਆਸਮਾਨ ਉੱਥੇ ਹੋ ਗਿਆ। ਘਟਨਾ ਨੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕਾਂ ਦਾ ਵੀ ਦਿਲ ਦਹਿਲਾ ਦਿੱਤਾ। ਇੱਥੋਂ ਤੱਕ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਹੋਣ, ਕੈਨੇਡਾ ਦੇ ਪ੍ਰਧਾਨ ਮੰਤਰੀ ਹੋਣ, ਯੂਕੇ ਦੇ ਪ੍ਰਧਾਨ ਮੰਤਰੀ ਹੋਣ, ਸੋ ਵੱਖ-ਵੱਖ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀਆਂ ਦੇ ਵੱਲੋਂ ਇਸ ਘਟਨਾ ਦੇ ਉੱਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। 250 ਤੋਂ ਵੱਧ ਜਾਨਾਂ ਕਹਿੰਦੇ ਇਸ ਘਟਨਾ ਦੇ ਵਿੱਚ ਜਾ ਚੁੱਕੀਆਂ ਨੇ। 240 ਤਾਂ ਉਹੀ ਜਾਨਾਂ ਸੀਗੀਆਂ ਜਿਹੜੀਆਂ ਜਹਾਜ਼ ਦੇ ਵਿੱਚ ਮੌਜੂਦ ਸੀ। ਉਸ ਦੇ ਵਿੱਚੋਂ ਇੱਕ ਸਫਲਤਾਪੂਰਨ ਨਿਕਲ ਸਕਿਆ ਹੈ ਔਰ ਇੱਕ ਸ਼ਖਸ ਕਹਿੰਦੇ ਫਲਾਈਟ ਦੇ ਵਿੱਚ ਬੈਠ ਕੇ ਉਤਰ ਗਿਆ ਸੀ। ਇਸ ਵਾਸਤੇ ਕਹਿੰਦੇ ਕਿ 241 ਕੁ ਜਾਣੇ ਉੱਥੇ ਜਹਾਜ਼ ਦੇ ਵਿੱਚ ਮੌਜੂਦ ਸੀ, ਪਰ ਔਨ ਬੋਰਡ ਲਿਸਟ ਦੇ ਵਿੱਚ 242 ਦਾ ਨਾਮ ਹੈਗਾ। ਸੋ ਸੰਧੂ ਸਾਹਿਬ, ਜਿਹਦੀ ਜਾਨ ਬਚ ਗਈ, ਚਲੋ ਕਿਸਮਤ ਉਹਦੇ ਨਾਲ ਸੀਗੀ, ਲੰਬੀ ਲਿਖੀ ਹੋਈ ਸੀ, ਸਾਰੇ ਕਹਿ ਰਹੇ ਪ੍ਰਮਾਤਮਾ ਨੇ ਉਹਦੀ ਲੰਬੀ ਲਿਖੀ ਹੋਈ ਸੀ, ਬਚ ਗਿਆ। 240 ਜਾਨਾਂ ਉਹ ਤੇ ਬਾਅਦ ਦੇ ਵਿੱਚ ਕੁਝ ਉਹ ਲੋਕ ਜਿਹੜੇ ਉਸ ਮੈਸ ਦੇ ਵਿੱਚ ਮੌਜੂਦ ਸੀ ਜਾਂ ਫਿਰ ਥੱਲੇ ਬਿਲਡਿੰਗ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਦੀਆਂ ਕਾਰਾਂ ਸੜ ਕੇ ਸਵਾਹ ਹੋ ਗਈਆਂ, ਵਹੀਕਲ ਸੜ ਕੇ ਸਵਾਹ ਹੋ ਗਏ, ਉੱਥੋਂ ਵੀ ਕਾਫੀ ਲੋਕਾਂ ਦੀਆਂ ਜਾਨਾਂ ਗਈਆਂ, ਕੁਝ 50 ਦੇ ਕਰੀਬ ਲੋਕ ਜ਼ਖਮੀ ਹੋ ਗਏ। ਵੱਡੀ ਤਰਾਸਦੀ ਸੀਗੀ ਇਹ। ਕਾਫੀ ਸਮੇਂ ਬਾਅਦ ਭਾਰਤ ਦੇ ਵਿੱਚ ਇਸ ਤਰ੍ਹਾਂ ਦਾ ਭਿਆਨਕ ਇੱਕ ਏਅਰ ਕ੍ਰੈਸ਼ ਹਾਦਸਾ ਵਾਪਰਿਆ, ਜਿਸ ਦੇ ਵਿੱਚ ਸੈਂਕੜੇ ਜਾਨਾਂ ਗਈਆਂ ਨੇ, 250 ਤੋਂ ਵੱਧ ਜਾਨਾਂ ਗਈਆਂ ਨੇ। ਇਸ ਤੋਂ ਪਹਿਲਾਂ ਜਿਹੜਾ ਏਅਰ ਕ੍ਰੈਸ਼ ਹੋਇਆ ਸੀਗਾ ਅੱਜ ਤੋਂ ਕੁਝ ਸਾਲ ਪਹਿਲਾਂ 1996 ਦੇ ਵਿੱਚ ਜੇ ਜ਼ਿਕਰ ਆਪਾਂ ਕਰੀਏ ਤਾਂ 117 ਕੁ ਲੋਕਾਂ ਦੀ ਕਹਿੰਦੇ ਉਦੋਂ ਜਾਨ ਚਲੀ ਗਈ ਸੀ, ਉਸ ਤੋਂ ਵੀ ਵੱਡਾ ਹਾਦਸਾ ਹੋਇਆ। ਸੋ ਇੱਥੇ ਹੁਣ ਇੱਕ ਹੈਰਾਨੀਜਨਕ ਗੱਲ ਇਹ ਸਾਹਮਣੇ ਆਈ ਹੈ। ਪਹਿਲਾਂ ਤਾਂ ਇੰਨਾ ਕੁ ਪਤਾ ਲੱਗਾ ਸੀਗਾ ਕਿ ਪਾਇਲਟ ਨੇ ਮੇਡੇ ਦੀ ਕਾਲ ਜ਼ਰੂਰ ਦਿੱਤੀ ਹੈ ATC ਨੂੰ, ਏਅਰ ਟ੍ਰੈਫਿਕ ਕੰਟਰੋਲ ਨੂੰ ਮੇਡੇ ਦੀ ਕਾਲ ਜ਼ਰੂਰ ਦਿੱਤੀ ਹੈ, ਪਰ ਮੇਡੇ ਪਤਾ ਲੱਗਣ ਤੋਂ ਬਾਅਦ ਜਦੋਂ ATC ਨੇ ਸੰਪਰਕ ਕੀਤਾ ਤੇ ਸੰਪਰਕ ਹੋ ਨਹੀਂ ਸਕਿਆ। ਹੁਣ ਇਹ ਜਾਣਕਾਰੀ ਮਿਲੀ ਹੈ ਕਿ ਮੇਡੇ ਕਾਲ ਤੋਂ ਇਲਾਵਾ ਇਹ ਜ਼ਿਕਰ ਵੀ ਪਾਇਲਟ ਦੇ ਵੱਲੋਂ ਕੀਤਾ ਗਿਆ ਸੀ ਕਿ ਸਾਡੇ ਕੋਲ ਬੂਸਟ ਨਹੀਂ ਹੈਗਾ, ਨੋ ਬੂਸਟ ਹੈ ਸਾਡੇ ਕੋਲ, ਅਸੀਂ ਉੱਪਰ ਜਾ ਨਹੀਂ ਪਾ ਰਹੇ। ਸੋ ਮੇਰੀ ਇੱਕ ਖਾਸ ਦੋਸਤ ਦੇ ਨਾਲ ਗੱਲਬਾਤ ਹੋਈ ਸੀ, ਉਹ ਵੀ ਏਅਰ ਇੰਡੀਆ ਦੇ ਨਾਲ ਰਿਲੇਟਡ ਹੀ ਕੰਪਨੀਆਂ ਦੇ ਵਿੱਚ ਕੰਮ ਕਰਦੇ ਨੇ, ਕਾਫੀ ਨੌਲੇਜ ਰੱਖਦੇ ਨੇ ਇਸ ਵਿਸ਼ੇ ਦੀ। ਉਹਨਾਂ ਦਾ ਜਿਹੜਾ ਅੰਦਾਜ਼ਾ ਸੀ, ਉਹਨਾਂ ਦਾ ਅੰਦਾਜ਼ਾ ਕਹਿੰਦਾ ਸੀ ਕਿ ਫਿਲਹਾਲ ਸਪਸ਼ਟ ਨਹੀਂ ਕਿ ਇੰਜਨਸ ਫੇਲ ਹੋਏ ਨੇ ਜਾਂ ਕੀ ਹੋਇਆ ਹੈ, ਪਰ ਜਦੋਂ ਫਲਾਈਟ ਉੱਪਰ ਚੜ੍ਹਦੀ ਹੈ ਤੇ ਜੇ ਉਹ ਨਾਲ ਦੀ ਨਾਲ ਡਿੱਗਦੀ ਹੈ ਤੇ ਇੱਕ ਮੇਜਰ ਕਾਰਨ ਮੰਨਿਆ ਜਾਂਦਾ ਕਿ ਬੈਲੈਂਸਿੰਗ ਨਹੀਂ ਹੋਈ। ਹੁਣ ਇੱਥੇ ਕੀ ਕਾਰਨ ਨੇ ਹਜੇ ਸਪਸ਼ਟ ਨਹੀਂ ਹੋਏ, ਜਾਂਚ ਚੱਲ ਰਹੀ ਹੈ। ਏਅਰ ਇੰਡੀਆ ਨੇ ਕਹਿ ਦਿੱਤਾ ਹੈ, ਟਾਟਾ ਗਰੁੱਪਸ ਨੇ ਕਹਿ ਦਿੱਤਾ ਹੈ ਕਿ ਅਸੀਂ 1-1 ਕਰੋੜ ਰੁਪਈਆ ਮ੍ਰਿਤਕਾਂ ਨੂੰ ਦਵਾਂਗੇ, ਮ੍ਰਿਤਕਾਂ ਦੇ ਪਰਿਵਾਰਾਂ ਨੂੰ ਦਵਾਂਗੇ। 1000 ਤੋਂ ਵੱਧ DNA samples ਲੈ ਕੇ ਸਰਕਾਰ ਕਹਿੰਦੀ ਅਸੀਂ ਜਾਂਚ ਕਰਾਂਗੇ ਕਿ ਕਿਹੜੀ ਕਿਹੜੀ ਡੈੱਡ ਬੋਡੀ ਕਿਹਦੇ ਕਿਹਦੇ ਨਾਲ ਰਿਲੇਟਡ ਹੈ, ਜ਼ਖਮੀਆਂ ਦਾ ਇਲਾਜ ਵੱਖ ਹੋਵੇਗਾ। ਸੋ ਕੁੱਲ ਮਿਲਾ ਕੇ ਜੋ ਕੰਮ ਟਾਟਾ ਗਰੁੱਪਸ ਦੇ ਵੱਲੋਂ ਕੀਤਾ ਜਾਣਾ ਸੀ ਉਹ ਉਹਨਾਂ ਨੇ ਆਪਣਾ ਫਰਜ਼ ਨਿਭਾ ਦਿੱਤਾ, ਸਰਕਾਰ ਆਪਣਾ ਫਰਜ਼ ਨਿਭਾ ਰਹੀ ਹੈ। ਗ੍ਰਹਿ ਮੰਤਰੀ ਸਾਹਿਬ ਇਹ ਕਹਿ ਗਏ ਕਿ ਇਹ ਹਾਦਸਾ ਸੀ, ਹਾਦਸਿਆਂ ਨੂੰ ਰੋਕਿਆ ਨਹੀਂ ਜਾ ਸਕਦਾ ਹੁੰਦਾ। ਹੁਣ ਜਿਹੜੀ ਹੈਰਾਨੀਜਨਕ ਖਬਰ ਸਾਹਮਣੇ ਆਈ ਹੈ ਕਿ ਬੂਸਟ ਨਹੀਂ ਮਿਲਿਆ ਫਲਾਈਟ ਨੂੰ, ਕਿਵੇਂ ਵੇਖਦੇ ਹੋ ਤੁਸੀਂ, ਕਿਸ ਦੀ ਅਣਗਹਿਲੀ ਸਮਝਦੇ ਹੋ ਤੁਸੀਂ ਇਹਦੇ 'ਚ?
ਸਿਮਰਨ, ਅਣਗਹਿਲੀ ਕਿਸੇ ਦੀ ਵੀ ਹੋਵੇ, ਚਾਹੇ ਕੋਈ ਟੈਕਨੀਕਲ ਐਰਰ ਆਇਆ ਹੋਵੇ, ਕੋਈ ਖਰਾਬੀ ਆਈ ਹੋਵੇ, ਪਰ ਕੀਮਤੀ ਜਾਨਾਂ ਚਲੀਆਂ ਗਈਆਂ ਨੇ।
ਬਿਲਕੁਲ।
ਕੁਝ ਮੀਡੀਆ ਹਾਊਸ, ਜਿੰਨੀ ਦੇਰ ਤੁਸੀਂ ਇਹ ਬੋਲੇ ਹੋ ਓਨਾ ਦੇਰ ਮੈਂ ਥੋੜਾ ਸਰਚ ਕੀਤਾ, 275 ਦੱਸ ਰਹੇ ਨੇ, ਕੁਝ 274 ਦੱਸ ਰਹੇ ਨੇ।
ਹੂੰ ਹੂੰ
ਇਹਦੇ ਵਿੱਚ ਕੁੱਲ ਕਹਿੰਦੇ 34 ਤਾਂ ਡਾਕਟਰ ਤੇ ਜਿਹੜੇ ਮੈਡੀਕਲ ਦੇ ਸਟੂਡੈਂਟ ਸੀਗੇ ਉਹਨਾਂ ਦੀ ਜਾਨ ਗਈ ਹੈ, ਕਿਉਂਕਿ ਜਦੋਂ ਇੱਕ ਮੈਡੀਕਲ ਕਾਲਜ ਦੇ ਹੋਸਟਲ ਦੇ ਉੱਤੇ ਜਾ ਕੇ ਜਹਾਜ਼ ਡਿੱਗਦਾ ਹੈ ਤਾਂ ਉਦੋਂ ਖਾਣਾ ਵਗੈਰਾ ਸਾਰੇ ਖਾ ਰਹੇ ਸੀਗੇ।
ਹੂੰ
ਤਾਂ ਕੁੱਲ ਮਿਲਾ ਕੇ 274 75 ਦਾ ਅੰਕੜਾ ਦੱਸਿਆ ਜਾ ਰਿਹਾ ਵੱਖ-ਵੱਖ ਸੋਸ਼ਲ ਮੀਡੀਆ ਹਾਊਸਸ ਦੇ ਉੱਤੇ ਕਿ ਇੰਨੇ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ ਨੇ ਇਸ ਹਾਦਸੇ ਦੇ ਦੌਰਾਨ।
ਹੂੰ
ਤਾਂ ਦੂਜੇ ਪਾਸੇ ਜਿਹੜਾ ਪਾਇਲਟ ਸੀਗਾ ਸੁਮਿਤ ਸੱਭਰਵਾਲ, ਉਹ ਕਾਫੀ ਸੀਨੀਅਰ ਸੀਗੇ, ਕਾਫੀ ਉਹਨਾਂ ਨੂੰ ਤਜਰਬਾ ਸੀਗਾ ਜਹਾਜ਼ ਉਡਾਉਣ ਦਾ।
ਹੂੰ
ਤਾਂ ਉਹਨਾਂ ਦਾ ਜਿਹੜਾ ਸੰਦੇਸ਼ ਸਾਹਮਣੇ ਆ ਰਿਹਾ ਹੈ ਉਹ ਸੰਦੇਸ਼ ਇਹ ਹੈ ਕਿ ਉਹਨਾਂ ਨੇ ਜਦੋਂ ਕਾਲ ਕੀਤੀ ਸੀ ਮੇਡੇ ਮੇਡੇ ਦੇ ਹਿਸਾਬ ਦੇ ਨਾਲ, ਜਿਹੜੀ ਇਹਨਾਂ ਦਾ ਇੱਕ ਕੋਡ ਲੈਂਗੁਏਜ ਹੁੰਦੀ ਹੈ, ਤਾਂ ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਪਾਵਰ ਘੱਟ ਹੋ ਰਹੀ ਹੈ, ਅਸੀਂ ਅੱਗੇ ਵਧ ਰਹੇ ਹਾਂ, ਥਰਸਟ ਨਹੀਂ ਸਾਨੂੰ ਮਿਲ ਰਿਹਾ, ਪਲੇਨ ਉੱਠ ਨਹੀਂ ਰਿਹਾ, ਅਸੀਂ ਬਚਾਂਗੇ ਨਹੀਂ।
ਹੂੰ
4-5 ਸਕਿੰਟਾਂ ਦੇ ਵਿੱਚ ਇੰਨੀ ਗੱਲ ਉਹਨਾਂ ਨੇ ਕਹਿੰਦੇ ਜਿਹੜੀ ਰਿਕਾਰਡ ਕਰਾ ਦਿੱਤੀ ਸੀ, ਪਰ ਸਮਾਂ ਬੜਾ ਘੱਟ ਸੀਗਾ, ਕੁਝ ਸੈਕਿੰਡਸ ਦੇ ਵਿੱਚ ਹੀ ਇਹ ਜਿਹੜਾ ਹਾਦਸਾ ਹੋ ਗਿਆ। ਕਈਆਂ ਦੀਆਂ ਪਰਿਵਾਰਾਂ ਦੀਆਂ ਜਦੋਂ ਕਹਾਣੀਆਂ ਸੁਣਦੇ ਆ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਅਜੇ ਉਹਨਾਂ ਨੂੰ ਛੱਡਣ ਤੋਂ ਬਾਅਦ ਬੋਰਡਿੰਗ ਵਾਸਤੇ ਜਦੋਂ ਚੱਲ ਗਏ ਤਾਂ ਉਦੋਂ ਬਾਅਦ ਦੇ ਵਿੱਚ ਅਜੇ ਆਪਣੀਆਂ ਕਾਰਾਂ 'ਚ ਬੈਠੇ ਸੀਗੇ ਤਾਂ ਨਾਲ ਦੀ ਨਾਲ ਧਮਾਕੇ ਦੀ ਆਵਾਜ਼ ਆਈ ਤਾਂ ਅਸੀਂ ਮਤਲਬ ਕੰਬ ਗਏ। ਪਤਾ ਲੱਗਿਆ ਕਿ ਉਹੀ ਜਹਾਜ਼ ਜਿਹਦੇ ਵਿੱਚ ਸਾਡੇ ਰਿਸ਼ਤੇਦਾਰ ਸੀਗੇ, ਸਾਡੇ ਪਰਿਵਾਰਕ ਮੈਂਬਰ ਸੀ, ਉਹੀ ਹਾਦਸੇ ਦਾ ਸ਼ਿਕਾਰ ਹੋ ਗਿਆ।
ਹੂੰ
ਤਾਂ ਇਹ ਸਾਰਾ ਕੁਝ ਹੈ। ਦੂਜੇ ਪਾਸੇ ਹੁਣ ਇੱਕ DVR ਤੇ ਜਿਹੜਾ BLACK BOX ਹੈ ਉਹ ਮਿਲ ਗਿਆ ਹੈ।
ਜੀ।
BLACK BOX ਕਹਿੰਦੇ ਜਿੱਥੇ ਇਹ ਜਹਾਜ਼ ਡਿੱਗਦਾ ਹੈ ਉਸ ਹੋਸਟਲ ਦੀ ਛੱਤ ਤੋਂ ਮਿਲਿਆ ਹੈ ਤੇ ਉਹਦੇ ਵਿੱਚ ਕਾਫੀ ਜਿਹੜੀ ਇਨਫੋਰਮੇਸ਼ਨ ਹੈ ਕਿ ਕੀ ਹੋਇਆ, ਇੰਜਨ ਫੇਲਰ ਹੋਇਆ ਜਾਂ ਕਿ ਫਿਊਲ ਦੀ ਪ੍ਰੋਬਲਮ ਆਈ ਜਾਂ ਫਿਰ ਕੋਈ ਬੈਲੈਂਸ ਨਹੀਂ ਬਣਿਆ, ਉਹ ਸਾਰਾ ਕੁਝ ਹੁਣ ਕਲੀਅਰ ਹੋਣ ਦੀ ਸੰਭਾਵਨਾ ਬਣ ਗਈ ਹੈ।
ਹੂੰ
ਪਰ ਹਵਾਬਾਜ਼ੀ ਰੈਗੂਲੇਟਰੀ ਹੈ ਜਿਹਨੂੰ DGCA ਕਹਿ ਦਿੰਦੇ ਆ, ਉਹਨਾਂ ਨੇ ਕਹਿ ਦਿੱਤਾ ਹੈ ਕਿ ਜਿੰਨੇ ਵੀ ਇਸ ਬੋਇੰਗ ਕੰਪਨੀ ਦੇ ਡ੍ਰੀਮਲਾਈਨਰ ਨੇ ਜਿਨ੍ਹਾਂ ਦੇ ਵਿੱਚ ਯਾਤਰੀ ਆਪਣੀ ਯਾਤਰਾ ਕਰਦੇ ਨੇ, ਹਰ ਉਡਾਨ ਤੋਂ ਪਹਿਲਾਂ ਬਰੀਕੀ ਦੇ ਨਾਲ ਹਰ ਵਿਮਾਨ ਦੀ ਜਾਂਚ ਕੀਤੀ ਜਾਵੇ।
ਜੀ, ਹੂੰ
ਖਾਸ ਕਰ ਇਹਦੇ ਵਿੱਚ ਇੰਜਨ ਕੰਟਰੋਲ ਸਿਸਟਮ ਨੂੰ ਚੈੱਕ ਕੀਤਾ ਜਾਵੇ, ਇੰਜਨ ਫਿਊਲ ਆਪਰੇਸ਼ਨ ਦੀ ਜਾਂਚ ਕੀਤੀ ਜਾਵੇ, ਆਇਲ ਸਿਸਟਮ ਦੀ ਜਾਂਚ ਕੀਤੀ ਜਾਵੇ, ਇਸ ਤੋਂ ਇਲਾਵਾ ਜਿਹੜਾ ਹਾਈਡ੍ਰੋਲਿਕ ਸਿਸਟਮ ਆ ਉਹਦੀ ਜਾਂਚ ਕੀਤੀ ਜਾਵੇ, ਜਿਹੜਾ ਫਲਾਈਟ ਕੰਟਰੋਲ ਇੰਸਪੈਕਸ਼ਨ ਆ ਉਹਦੀ ਪੂਰੀ ਤਰੀਕੇ ਦੇ ਨਾਲ ਜਾਂਚ ਕੀਤੀ ਜਾਵੇ ਕਿ ਇਹ ਸਾਰਾ ਕੁਝ ਸਹੀ ਹੈ, ਕਿ ਇਹ ਜਹਾਜ਼ ਉਡਾਨ ਭਰਨ ਦੇ ਲਾਇਕ ਹੈ ਜਾਂ ਨਹੀਂ ਹੈ, ਤਾਂ ਹੀ ਇਹ ਹਾਦਸੇ ਟਲ ਸਕਣਗੇ।
ਹੂੰ
ਸੋ ਇਹ ਵੀ ਇੱਕ ਆਦੇਸ਼ ਹੋ ਚੁੱਕੇ ਨੇ। ਤੇ ਦੂਜੇ ਪਾਸੇ ਜਿਹੜਾ ਇਹਦਾ BLACK BOX ਹੈ ਉਹ ਹੋਸਟਲ ਦੀ ਕਹਿੰਦੇ ਛੱਤ ਤੋਂ ਮਿਲਿਆ ਹੈ। BLACK BOX ਕੋਈ ਆਮ ਚੀਜ਼ ਨਹੀਂ ਹੁੰਦੀ, ਕਿਸੇ ਵੀ ਜਹਾਜ਼ ਦਾ ਇੱਕ ਅਹਿਮ ਹਿੱਸਾ ਹੁੰਦਾ ਜਿਹਦੇ ਵਿੱਚ ਕਾਫੀ ਕੁਝ ਰਿਕਾਰਡ ਹੁੰਦਾ ਹੈ। ਤੇ BLACK BOX ਹੈ ਜਿਹੜਾ 1000 ਡਿਗਰੀ ਤਾਪਮਾਨ ਦੇ ਵਿੱਚ ਵੀ ਬਚ ਗਿਆ। ਕਹਿੰਦੇ ਜਿਹੜਾ ਟੈਂਪਰੇਚਰ ਸੀਗਾ ਜਿਹਦੇ ਵਿੱਚ ਲੋਕ ਪਹਿਚਾਣੇ ਨਹੀਂ ਗਏ, ਪੂਰੀ ਤਰ੍ਹਾਂ ਅੱਗ ਦੇ ਵਿੱਚ ਝੁਲਸ ਗਏ, ਕਈਆਂ ਦੇ ਪਰਖਚੇ ਤੱਕ ਉੱਡ ਗਏ, ਤਾਂ 1000 ਡਿਗਰੀ ਤੱਕ ਇਹ ਜਿਹੜਾ ਬਾਕਸ ਆ ਉਹ ਬਚਿਆ ਰਹਿ ਗਿਆ।
ਹੂੰ
ਕਾਰਨ ਕਿਉਂ? ਕਿਉਂਕਿ ਟਾਈਟੇਨੀਅਮ ਦਾ ਬਣਿਆ ਹੋਇਆ ਸੀਗਾ।
ਜੀ।
ਇਹਦੇ ਵਿੱਚ ਸਾਰਾ ਹੁਣ ਰਿਕਾਰਡ ਆ, ਉਹਦੀ ਜਾਂਚ ਹੋਣੀ ਆ ਤੇ ਇਹ 1100 ਤੱਕ ਜਿਹੜਾ ਟੈਂਪਰੇਚਰ ਆ ਡਿਗਰੀ ਸੈਲਸੀਅਸ ਤੱਕ ਉਹਨੂੰ ਸਹਿਣ ਕਰ ਸਕਦਾ ਹੈ। ਤੇ ਇਸ ਤੋਂ ਇਲਾਵਾ 6000 ਮੀਟਰ ਤੱਕ ਪਾਣੀ ਦੇ ਵਿੱਚ ਗਹਿਰਾਈ ਦੇ ਵਿੱਚ ਵੀ ਇੱਕ ਮਹੀਨੇ ਤੱਕ ਸਹੀ ਰਹਿ ਸਕਦਾ ਹੈ, ਯਾਨੀ ਕਿ ਇੱਕ ਮਹੀਨੇ ਬਾਅਦ ਵੀ ਇਹਦੇ ਵਿੱਚੋਂ ਡੇਟਾ ਕਲੈਕਟ ਕੀਤਾ ਜਾ ਸਕਦਾ ਹੈ। ਸੋ ਇਹ ਜਿਹੜਾ ਸਿਸਟਮ ਆ ਇਹਦੇ ਉੱਤੇ ਹੁਣ ਸਾਰਿਆਂ ਦੀ ਨਿਰਭਰਤਾ ਬਣ ਗਈ ਹੈ ਕਿ ਕੀ ਹੋਇਆ, ਕਿਸ ਤਰ੍ਹਾਂ ਹੋਇਆ।
ਹੂੰ
ਤੇ ਇੱਕ ਗੱਲ ਤੁਸੀਂ ਸਿਮਰਨ ਇਹ ਕੀਤੀ ਹੈ ਕਿ ਜਿਹੜਾ ਅੱਜ ਤੋਂ 29 ਸਾਲ ਪਹਿਲਾਂ ਹਾਦਸਾ ਹੋਇਆ ਸੀਗਾ ਉਹ ਹਰਿਆਣਾ ਦੇ ਵਿੱਚ ਹੋਇਆ ਸੀ ਤੇ ਉਹਦੇ ਵਿੱਚ ਕੁਝ ਅਜਿਹੇ ਲੋਕ ਸੀਗੇ, 51 ਦੇ ਕਰੀਬ ਸੀਗੇ, ਜਿਨ੍ਹਾਂ ਦੀਆਂ ਡੈੱਡ ਬੋਡੀਜ਼ ਮਿਲੀਆਂ ਨਹੀਂ ਸੀ, ਬਿਲਕੁਲ ਹੀ ਖਤਮ ਹੋ ਗਏ ਸੀਗੇ, ਸੜ ਕੇ ਸੁਆਹ ਹੋ ਗਏ ਸੀ ਸਰੀਰ।
ਹੂੰ ਹੂੰ
ਤੇ ਇਹਦੇ ਵਿੱਚ 349 ਲੋਕ ਸਵਾਰ ਸੀ, ਸਾਰਿਆਂ ਦੀ ਕਹਿੰਦੇ ਮੌਤ ਹੋ ਗਈ ਸੀ। ਕੁਝ ਕੁ ਬੋਡੀਆਂ ਦੀ ਜਿਹੜੀ ਸੀਗੀ ਡੈੱਡ ਬੋਡੀਜ਼ ਦੀ ਉਹ ਸ਼ਨਾਖਤ ਹੋ ਗਈ ਸੀਗੀ, 118 ਦੀ ਸ਼ਨਾਖਤ ਹੋਈ ਸੀ ਤੇ ਬਾਕੀ ਜਿਹੜੇ ਸੀਗੇ ਉਹਨਾਂ ਦਾ ਕਹਿੰਦੇ ਉੱਥੇ ਹੀ ਦਫਨਾ ਦਿੱਤੇ ਗਏ ਸੀਗੇ।
ਹੂੰ
ਉਹ ਵੀ ਬੜਾ ਭਿਆਨਕ ਮੰਜ਼ਰ ਸੀਗਾ। ਅੱਜ ਵੀ ਉਹਨਾਂ ਦੀ ਉੱਥੇ ਇੱਕ ਯਾਦਗਾਰ ਜ਼ਰੂਰ ਬਣੀ ਹੋਈ ਹੈ ਜਿੱਥੇ ਉਹਨਾਂ ਨੂੰ ਦਫਨਾਇਆ ਗਿਆ ਸੀਗਾ। ਤਾਂ ਉਹ ਵੀ ਇਸੇ ਕੰਪਨੀ ਨਾਲ ਸੰਬੰਧਿਤ ਬੋਇੰਗ 747 ਸੀਗਾ, ਤਾਂ ਉਹ ਵੀ ਇਸੇ ਤਰ੍ਹਾਂ ਹੀ ਹਾਦਸੇ ਦਾ ਸ਼ਿਕਾਰ ਹੋਇਆ ਸੀਗਾ। ਦੋ ਫਲਾਈਟਾਂ ਆਪਸ ਦੇ ਵਿੱਚ ਟਕਰਾ ਗਈਆਂ ਸੀਗੀਆਂ ਉੱਪਰ ਹਵਾ ਦੇ ਵਿੱਚ ਹੀ, ਤਾਂ ਇਹ ਹਾਦਸਾ ਬਹੁਤ ਭਿਆਨਕ ਸੀਗਾ। ਸੋ ਇਸ ਕਰਕੇ ਹੁਣ ਇਹਤਿਆਤ ਵਜੋਂ ਕਈ ਕਦਮ ਚੁੱਕੇ ਜਾਂਦੇ ਨੇ, ਪਰ ਫਿਰ ਵੀ ਜਿਹੜੀ ਇਹ ਬੋਇੰਗ ਕੰਪਨੀ ਹੈ ਸਵਾਲਾਂ ਦੇ ਘੇਰੇ 'ਚ, ਇਹਨਾਂ ਦਾ ਸ਼ੇਅਰ ਜਿਹੜਾ ਬਾਜ਼ਾਰ ਉਹ ਵੀ ਬੜਾ ਡਾਊਨ ਆ ਚੁੱਕਿਆ ਹੈ। ਲੋਕਾਂ ਦਾ ਹੁਣ ਵਿਸ਼ਵਾਸ ਨਹੀਂ ਰਹਿ ਗਿਆ। ਲੋਕ ਇਸ ਜਹਾਜ਼ ਦੇ ਵਿੱਚ, ਏਅਰਲਾਈਨਸ ਦੇ ਵਿੱਚ ਬੈਠਣ ਤੋਂ ਡਰਨੇ ਸ਼ੁਰੂ ਹੋ ਗਏ ਨੇ। ਤੇ ਇੱਕ ਇਹ ਵੀ ਸੀਗਾ, ਥੋੜ੍ਹੀਆਂ ਜਿਹੀਆਂ ਲੋਕਾਂ ਨੂੰ ਉਮੀਦਾਂ ਸੀਗੀਆਂ ਕਿ ਜਦੋਂ ਏਅਰਲਾਈਨਸ ਨੂੰ ਇੱਧਰਲੇ ਪਾਸੇ ਇੰਡੀਅਨ ਏਅਰਲਾਈਨ ਨੂੰ ਵੇਚਿਆ ਗਿਆ ਸੀ ਟਾਟਾ ਨੂੰ, ਉਹਨਾਂ ਨੇ ਆਪਣਾ ਅਧਿਕਾਰ ਲਿਆ ਸੀਗਾ, ਤਾਂ ਉਦੋਂ ਇਹ ਸੀਗਾ ਕਿ ਪ੍ਰਾਈਵੇਟਾਈਜੇਸ਼ਨ ਹੋਣ ਦੇ ਨਾਲ ਸਹੂਲਤਾਂ ਮਿਲਣਗੀਆਂ। ਪਰ ਪਿੱਛੇ ਤੁਸੀਂ ਦੇਖਿਆ ਹੋਊਗਾ ਕਿ ਕਈ ਲੀਡਰਾਂ ਨੇ ਵੀ ਜਦੋਂ ਸਫ਼ਰ ਕੀਤਾ ਤਾਂ ਉਹਨਾਂ ਨੇ ਵੀ ਕਿਹਾ ਸੀ ਸਾਨੂੰ ਕੁਰਸੀਆਂ ਸਹੀ ਨਹੀਂ ਮਿਲੀਆਂ, ਜਿਹੜੀਆਂ ਚੇਅਰ ਸੀਗੀਆਂ, ਤਾਂ ਉਹ ਵੀ ਸਵਾਲ ਖੜੇ ਕੀਤੇ ਸੀ। ਸੋ ਇੱਕ ਤਾਂ ਟਿਕਟ ਲੱਗਣੀ, ਉੱਪਰ ਤੋਂ ਇੰਨਾ ਖਰਚਾ ਹੋਣਾ, ਸਹੂਲਤਾਂ ਦੀ ਕਮੀ ਹੋਣਾ, ਇਹ ਸਾਰੇ ਸਵਾਲ ਨੇ ਜਿਹੜੇ ਹੁਣ ਹੱਲ ਕਰਨੇ ਚਾਹੀਦੇ ਨੇ। ਤੇ ਵੈਸੇ ਇਸ ਹਾਦਸੇ ਤੋਂ ਬਾਅਦ ਕਈਆਂ ਨੇ ਜ਼ਰੂਰ ਸਬਕ ਲਿਆ ਹੋਣਾ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।